ਤੋੜੀਏ ਨਾ ਫਲ ਕਦੇ ਕੱਚੀ ਰੁੱਤ ਦੇ, ਜੁੱਤੀਆਂ ਨਾ ਮਾਰੀਏ ਜਵਾਨ ਪੁੱਤ ਦੇ, ਦਿਲ ਵਾਲਾ ਭੇਤ ਨਾ ਕਿਸੇ ਨੂੰ ਦੱਸੀਏ, ਸਹੁਰਿਆਂ ਦੇ ਪਿੰਡ ਜਾ ਕੇ ਕਦੇ ਨਾ ਵਸੀਏ। ਬੇਰ ਬੇਰੀਆਂ ਨੂੰ ਅੰਬ ਜੀ, ਉਡੂਗਾ ਜ਼ਬਾਨਾਂ ਲਾ ਕੇ ਖੰਭ ਜੀ।
ਹਾਂ।
ਪਿਓ ਦੀ ਰਾਇ ਜਦੋਂ ਪੁੱਤ ਪੁੱਛੂਗਾ, ਉਦੋਂ ਦੁੱਧ ਘਿਓ ਦੇਖੋ ਪੁੜੀਆਂ 'ਚ ਵਿਕੂਗਾ।
ਹੂੰ।
ਹੁਣ ਵਕਤ ਆ ਗਿਆ। ਅੱਗੇ ਨਹੀਂ ਸਿਆਣੇ ਬੰਦੇ ਸਲਾਹ ਕਰਦੇ ਸੀ, ਹੁਣ ਪਹਿਲਾਂ ਨਿਆਣੇ ਤੋਂ ਪੁੱਛਣੀ ਪੈਂਦੀ ਹੈ। ਵਕਤ ਪੁੱਠਾ ਚਲਾ ਗਿਆ। ਅੱਗੇ ਸਿਆਣੇ ਬੰਦੇ ਦੱਸਦੇ ਸੀ, ਬੱਚਾ ਤੇ ਰੰਬਾ, ਬਾਬਾ ਜੀ ਜਿੰਨਾ ਚੰਡ ਕੇ ਰੱਖੋ ਓਨਾ ਪੱਧਰਾ ਰਹਿੰਦਾ ਹੈ।
ਹੂੰ।
ਹੁਣ ਕੋਈ ਰੋਕਦਾ ਚੰਗੇ ਮਾੜੇ ਥਾਂ ਜਾਣ ਤੋਂ ਨਿਆਣਿਆਂ ਨੂੰ, ਬੱਚਿਆਂ ਨੂੰ? ਕੋਈ ਨਹੀਂ ਮਨਾ ਕਰਦਾ। ਜਦ ਇਹ ਜਵਾਨ ਹੋ ਜਾਂਦੇ ਆ, ਹੁਣ ਤੁਹਾਡੇ ਸਾਹਮਣੇ ਹੀ ਹੈ ਜੱਗ ਤੇ ਕੀ ਹੁੰਦਾ ਫਿਰਦਾ। ਇੱਥੋਂ ਕਿਸੇ ਆਰਫ ਲੋਕ ਨੇ ਲਿਖਿਆ ਕਿ ਬਚਪਨ ਤੋਂ ਬੱਚੇ ਨੂੰ ਰੋਕੀਏ ਨਾ, ਬੇੜਾ ਬਹਿੰਦਾ ਬਹਿੰਦਾ ਬਹਿ ਜਾਂਦਾ।
ਹਾਂ।
ਬਚਪਨ ਤੋਂ ਬੱਚੇ ਨੂੰ ਰੋਕੀਏ ਨਾ, ਬੇੜਾ ਬਹਿੰਦਾ ਬਹਿੰਦਾ ਬਹਿ ਜਾਂਦਾ। ਕੱਚੇ ਕੋਠੇ ਨੂੰ ਜੇਕਰ ਲਿਪੀਏ ਨਾ, ਉਹ ਢਹਿੰਦਾ ਢਹਿੰਦਾ ਢਹਿ ਜਾਂਦਾ।
ਦਾ।
ਕੁੱਤਾ ਰਾਹ ਵਿੱਚ ਬੈਠਾ ਜੇ ਛੇੜ ਦਈਏ, ਉਹ ਪੈਂਦਾ ਪੈਂਦਾ ਬਹਿ ਜਾਂਦਾ।
ਹਾਂ। ਪੈ
ਚੁਗਲਖੋਰ ਨੂੰ ਜੇ ਰੋਕ ਵੀ ਦਈਏ ਤਾਂ ਗੱਲ।